ਸਰ, ਮੈਂ ਪਿਛਲੇ 10 ਸਾਲਾਂ ਤੋਂ ਮਤਲਬ ਕੰਮ ਕਰ ਰਹੀ ਹਾਂ ਆਪਣਾ ਮਹਿਕਮੇ ਵਿੱਚ, NHM ਦੇ ਵਿੱਚ, ਬਟ ਮੈਨੂੰ ਅੱਜ ਤੱਕ ਕੋਈ ਹੋਪ ਨਹੀਂ ਹੋਈ ਕਿ ਮੈਂ ਰੈਗੂਲਰ ਹੋ ਸਕਦੀ ਹਾਂ। ਬਟ ਆਫਟਰ 10 ਈਅਰ ਮੈਨੂੰ ਇਹ ਜੌਬ ਮਿਲੀ ਹੈ। ਇਹ ਮੇਰਾ ਬੈਸਟ ਐਕਸਪੀਰੀਅੰਸ ਰਿਹਾ ਹੈ। ਮਤਲਬ ਮੈਂ, ਮੇਰੀ ਫੈਮਿਲੀ ਇੰਨੀ ਖੁਸ਼ ਹੈ, ਮੇਰਾ ਬੇਟਾ ਛੋਟਾ ਜਿਹਾ, ਔਰ ਮਤਲਬ ਅਸੀਂ ਆਪਣਾ ਮਤਲਬ ਐਕਸਪਲੇਨ ਹੀ ਨਹੀਂ ਕਰ ਸਕਦੇ ਕਿ ਸਾਨੂੰ ਮਤਲਬ ਆਫਟਰ 10 ਈਅਰ, ਜਦ ਕਿ ਹੋਪ ਖੋ ਚੁੱਕੇ ਸੀ ਸਾਰੇ, ਬਟ ਸਾਨੂੰ ਇਹ ਜੌਬ ਮਿਲ ਰਹੀ ਹੈ।
ਹੂੰ ਹੂੰ ਹੂੰ।
ਔਰ thank you so much sir, ਸਾਰਾ ਤੁਹਾਡੇ ਕਰਕੇ ਹੋਇਆ sir.
ਨਹੀਂ, ਤੁਹਾਡੀ ਆਪਣੀ ਮਿਹਨਤ, ਤੁਹਾਡੀ ਆਪਣੀ ਮਿਹਨਤ ਹੈ, ਤੁਹਾਡਾ ਆਪਣਾ ਜਨੂੰਨ ਹੈ ਔਰ ਹਜੇ ਉਮੀਦ ਛੱਡਣੀ ਨਹੀਂ।
Thank you sir, thank you, thank you sir, thank you so much. ਨਹੀਂ ਸਰ, ਐਕਚੁਅਲੀ ਮੈਂ ਛੱਡ ਚੁੱਕੀ, ਮੈਨੂੰ ਨਹੀਂ ਸੀ ਕਿ ਹੋਪ ਨਹੀਂ ਸੀ।
ਪੜ੍ਹਾਈ ਨਾਲ ਨਾਲ ਨਹੀਂ, ਅਗਲੀ ਪੋਸਟ ਵਾਸਤੇ ਪੜ੍ਹਾਈ ਨਾਲ ਨਾਲ ਫਿਰ ਜਾਰੀ ਰੱਖ ਲਿਓ।
ਹਾਂਜੀ।
ਇਹ ਮੈਂ ਹੁਣ ਸਾਰਿਆਂ ਨੂੰ ਕਹਿਣਾ ਚਾਹੁੰਦਾ ਕਿ ਇਹ ਤੁਹਾਡੀ ਪਹਿਲੀ ਜਾਂ ਆਖਰੀ ਜੌਬ ਨਹੀਂ ਹੈਗੀ। ਇਹਨੂੰ ਤੁਸੀਂ ਇੱਕ ਜ਼ਰੀਆ ਬਣਾ ਕੇ ਅਗਲੇ ਪੇਪਰ ਦੇ ਦਿਓ, ਕਿਸੇ ਹੋਰ ਵੱਡੇ ਕੰਪੀਟੀਸ਼ਨ ਦੇ ਪੇਪਰ ਦੇ ਦਿਓ, ਉਹਦੇ 'ਚ ਮੈਰਿਟ 'ਚ ਆ ਜਾਓਗੇ। ਮੇਰੇ ਕੋਲੇ ਬਹੁਤ ਸਾਰੇ ਇਸ ਤਰ੍ਹਾਂ ਦੇ ਮੁੰਡੇ ਕੁੜੀਆਂ ਵੀ ਮੈਂ ਜਾਣਦਾ, ਜਦੋਂ ਮੈਂ ਨਿਯੁਕਤੀ ਪੱਤਰ ਦੇਣ ਆਉਂਦਾ ਸੀਗਾ, ਐਸੇ ਹਾਲ 'ਚ ਬਹੁਤ ਵਾਰੀ ਆਇਆ ਕਿ ਇਹ ਸਾਡੀ ਤੀਜੀ ਜੌਬ ਹੈ ਜੀ 2 ਸਾਲਾਂ 'ਚ, ਇਹ ਸਾਡੀ ਚੌਥੀ ਜੌਬ ਹੈ ਜੀ, ਕਿਉਂਕਿ ਪਹਿਲਾਂ ਕਲਰਕ ਲੱਗ ਗਏ, ਫਿਰ ਪਟਵਾਰੀ ਦਾ ਐਗਜ਼ਾਮ ਦੇ ਦਿੱਤਾ, ਫਿਰ DSP ਦਾ ਦੇ ਦਿੱਤਾ, ਕੋਈ ਇੰਸਪੈਕਟਰ ਦਾ ਦੇ ਦਿੱਤਾ। ਸੋ ਪੜ੍ਹਾਈ ਲਈ ਆਪਸ਼ਨ ਹਮੇਸ਼ਾ ਖੁੱਲ੍ਹੀ ਰਹਿੰਦੀ ਹੈ, ਸਿੱਖਣ ਦਾ ਕੋਈ ਵੀ ਟਾਈਮ ਜਾਂ ਉਮਰ ਨਹੀਂ ਹੁੰਦੀ।
Yes sir, yes sir.
ਸੋ ਐਜੂਕੇਸ਼ਨ, ਹਾਂ, ਇੰਨਾ ਮੈਂ ਤੁਹਾਨੂੰ ਕਹਿਣਾ ਕਿ ਮੈਰਿਟ 'ਚ ਆ ਜਾਓ, ਤੁਹਾਡੇ ਘਰੇ ਫੋਨ ਆਊਗਾ ਜਾਂ ਚਿੱਠੀ ਆਊਗੀ, ਤੁਹਾਨੂੰ ਕਿਤੇ ਹੋਰ ਜਾਣ ਦੀ ਲੋੜ ਨਹੀਂ ਪੈਣੀ। ਵੱਡੀਆਂ ਵੱਡੀਆਂ ਕੁਰਸੀਆਂ, ਇਸ ਤੋਂ ਵੀ ਵੱਡੀਆਂ ਵੱਡੀਆਂ ਕੁਰਸੀਆਂ ਤੁਹਾਡਾ ਇੰਤਜ਼ਾਰ ਕਰ ਰਹੀਆਂ ਹੋਣਗੀਆਂ ਫਿਊਚਰ 'ਚ।
Sir, thank you so much.
Okay.
Sir, ਮੈਂ ਪਿਛਲੇ 10 ਸਾਲਾਂ ਤੋਂ ਮਤਲਬ ਕੰਮ ਕਰ ਰਹੀ ਹਾਂ ਆਪਣਾ ਮਹਿਕਮੇ ਵਿੱਚ, NHM ਦੇ ਵਿੱਚ, ਬਟ ਮੈਨੂੰ ਅੱਜ ਤੱਕ ਕੋਈ ਹੋਪ ਨਹੀਂ ਹੋਈ ਕਿ ਮੈਂ ਰੈਗੂਲਰ ਹੋ ਸਕਦੀ ਹਾਂ। ਬਟ ਆਫਟਰ 10 ਈਅਰ ਮੈਨੂੰ ਇਹ ਜੌਬ ਮਿਲੀ ਹੈ। ਇਹ ਮੇਰਾ ਬੈਸਟ ਐਕਸਪੀਰੀਅੰਸ ਰਿਹਾ ਹੈ। ਮਤਲਬ ਮੈਂ, ਮੇਰੀ ਫੈਮਿਲੀ ਇੰਨੀ ਖੁਸ਼ ਹੈ, ਮੇਰਾ ਬੇਟਾ ਛੋਟਾ ਜਿਹਾ, ਔਰ ਮਤਲਬ ਅਸੀਂ ਆਪਣਾ ਮਤਲਬ ਐਕਸਪਲੇਨ ਹੀ ਨਹੀਂ ਕਰ ਸਕਦੇ ਕਿ ਸਾਨੂੰ ਮਤਲਬ ਆਫਟਰ 10 ਈਅਰ, ਜਦ ਕਿ ਹੋਪ ਖੋ ਚੁੱਕੇ ਸੀ ਸਾਰੇ, ਬਟ ਸਾਨੂੰ ਇਹ ਜੌਬ ਮਿਲ ਰਹੀ ਹੈ।
ਹੂੰ ਹੂੰ ਹੂੰ।
ਔਰ thank you so much sir, ਸਾਰਾ ਤੁਹਾਡੇ ਕਰਕੇ ਹੋਇਆ sir.
ਨਹੀਂ, ਤੁਹਾਡੀ ਆਪਣੀ ਮਿਹਨਤ, ਤੁਹਾਡੀ ਆਪਣੀ ਮਿਹਨਤ ਹੈ, ਤੁਹਾਡਾ ਆਪਣਾ ਜਨੂੰਨ ਹੈ ਔਰ ਹਜੇ ਉਮੀਦ ਛੱਡਣੀ ਨਹੀਂ।
Thank you sir, thank you, thank you sir, thank you so much. ਨਹੀਂ ਸਰ, ਐਕਚੁਅਲੀ ਮੈਂ ਛੱਡ ਚੁੱਕੀ, ਮੈਨੂੰ ਨਹੀਂ ਸੀ ਕਿ ਹੋਪ ਨਹੀਂ ਸੀ।
ਪੜ੍ਹਾਈ ਨਾਲ ਨਾਲ ਨਹੀਂ, ਅਗਲੀ ਪੋਸਟ ਵਾਸਤੇ ਪੜ੍ਹਾਈ ਨਾਲ ਨਾਲ ਫਿਰ ਜਾਰੀ ਰੱਖ ਲਿਓ।
ਹਾਂਜੀ।
ਇਹ ਮੈਂ ਹੁਣ ਸਾਰਿਆਂ ਨੂੰ ਕਹਿਣਾ ਚਾਹੁੰਦਾ ਕਿ ਇਹ ਤੁਹਾਡੀ ਪਹਿਲੀ ਜਾਂ ਆਖਰੀ ਜੌਬ ਨਹੀਂ ਹੈਗੀ। ਇਹਨੂੰ ਤੁਸੀਂ ਇੱਕ ਜ਼ਰੀਆ ਬਣਾ ਕੇ ਅਗਲੇ ਪੇਪਰ ਦੇ ਦਿਓ, ਕਿਸੇ ਹੋਰ ਵੱਡੇ ਕੰਪੀਟੀਸ਼ਨ ਦੇ ਪੇਪਰ ਦੇ ਦਿਓ, ਉਹਦੇ 'ਚ ਮੈਰਿਟ 'ਚ ਆ ਜਾਓਗੇ। ਮੇਰੇ ਕੋਲੇ ਬਹੁਤ ਸਾਰੇ ਇਸ ਤਰ੍ਹਾਂ ਦੇ ਮੁੰਡੇ ਕੁੜੀਆਂ ਵੀ ਮੈਂ ਜਾਣਦਾ, ਜਦੋਂ ਮੈਂ ਨਿਯੁਕਤੀ ਪੱਤਰ ਦੇਣ ਆਉਂਦਾ ਸੀਗਾ, ਐਸੇ ਹਾਲ 'ਚ ਬਹੁਤ ਵਾਰੀ ਆਇਆ ਕਿ ਇਹ ਸਾਡੀ ਤੀਜੀ ਜੌਬ ਹੈ ਜੀ 2 ਸਾਲਾਂ 'ਚ, ਇਹ ਸਾਡੀ ਚੌਥੀ ਜੌਬ ਹੈ ਜੀ, ਕਿਉਂਕਿ ਪਹਿਲਾਂ ਕਲਰਕ ਲੱਗ ਗਏ, ਫਿਰ ਪਟਵਾਰੀ ਦਾ ਐਗਜ਼ਾਮ ਦੇਤਾ, ਫਿਰ ਡੀਐਸਪੀ ਦਾ ਦੇਤਾ, ਕੋਈ ਇੰਸਪੈਕਟਰ ਦਾ ਦੇਤਾ। ਸੋ ਪੜ੍ਹਾਈ ਲਈ ਆਪਸ਼ਨ ਹਮੇਸ਼ਾ ਖੁੱਲੀ ਰਹਿੰਦੀ ਹੈ।
Yes sir.
ਸਿੱਖਣ ਦਾ ਕੋਈ ਵੀ ਟਾਈਮ ਜਾਂ ਉਮਰ ਨਹੀਂ ਹੁੰਦੀ।
Yes sir.
ਸੋ ਐਜੂਕੇਸ਼ਨ, ਹਾਂ, ਇੰਨਾ ਮੈਂ ਤੁਹਾਨੂੰ ਕਹਿਣਾ ਕਿ ਮੈਰਿਟ 'ਚ ਆ ਜਾਓ, ਤੁਹਾਡੇ ਘਰੇ ਫੋਨ ਆਊਗਾ ਜਾਂ ਚਿੱਠੀ ਆਊਗੀ, ਤੁਹਾਨੂੰ ਕਿਤੇ ਹੋਰ ਜਾਣ ਦੀ ਲੋੜ ਨਹੀਂ ਪੈਣੀ। ਵੱਡੀਆਂ ਵੱਡੀਆਂ ਕੁਰਸੀਆਂ, ਇਸ ਤੋਂ ਵੀ ਵੱਡੀਆਂ ਵੱਡੀਆਂ ਕੁਰਸੀਆਂ ਤੁਹਾਡਾ ਇੰਤਜ਼ਾਰ ਕਰ ਰਹੀਆਂ ਹੋਣਗੀਆਂ ਫਿਊਚਰ 'ਚ।
Sir, thank you so much.
Okay.